ਹਾਂਜੀ, ਅੱਜ ਆਪਾਂ ਬਣਾਵਾਂਗੇ ਮੈਗੀ। ਮੈਗੀ ਨੂੰ ਆਪਾਂ ਬਿਲਕੁਲ ਨੂਡਲਸ ਦੀ ਤਰ੍ਹਾਂ ਬਣਾਵਾਂਗੇ। ਦੇਖੋ, ਇਹਦੇ ਵਾਸਤੇ ਵੀ ਮੈਂ ਬਹੁਤ ਸਾਰੀਆਂ ਸਬਜ਼ੀਆਂ ਲੈਤੀਆਂ ਨੇ, ਜਿੱਦਾਂ ਕਿ ਆਪਣੀ ਪੱਤਾ ਗੋਭੀ, ਕੈਰਟ ਹੈ ਨਾ, ਤੇ ਪਿਆਜ਼, ਸ਼ਿਮਲਾ ਮਿਰਚ ਹੈ ਨਾ ਲੈਤਾ ਆਪਣੇ, ਕਿਉਂਕਿ ਮੈਂ ਬੱਚਿਆਂ ਨੂੰ ਸਬਜ਼ੀਆਂ ਖਵਾਉਣ ਦਾ ਕੋਈ ਵੀ ਮੌਕਾ ਨਹੀਂ ਛੱਡਦੀ ਹੈਗੀ। ਮੇਰੇ ਬੱਚੇ ਹਰ ਇੱਕ ਸਬਜ਼ੀ ਖਾ ਲੈਂਦੇ ਆ, ਕਿਉਂਕਿ ਮੈਂ ਛੋਟੇ ਹੁੰਦਿਆਂ ਤੋਂ ਉਹਨਾਂ ਨੂੰ ਸਬਜ਼ੀ ਬਹੁਤ ਖਵਾਈ ਆਉਣੀ ਆ ਨਾ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਹਰੀ ਸਬਜ਼ੀ ਖਵਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੁਸੀਂ ਨੂਡਲਸ ਤੋਂ ਪਰਹੇਜ਼ ਕਰੋ। ਅੱਜ ਮੈਂ ਰੈਡੀਮੇਡ ਮੈਗੀ ਹੀ ਲੈਤੀ ਹੈ, ਕਿਉਂਕਿ ਅੱਜ ਮੇਰੇ ਕੋਲ ਥੋੜ੍ਹਾ ਸਮਾਂ ਘੱਟ ਸੀਗਾ ਘਰੇ ਬਣਾਉਣ ਵਾਸਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਦਾਂ ਆਪਾਂ ਇਹਨੂੰ ਹੈਲਦੀ ਬਣਾ ਸਕਦੇ ਹਾਂ ਸਬਜ਼ੀਆਂ ਪਾ ਕੇ। ਹਾਂਜੀ, ਦੇਖੋ, ਹੁਣ ਆਪਾਂ ਨੇ ਪਾਣੀ ਉਬਲਣਾ ਰੱਖਤਾ, ਇਹਦੇ ਵਿੱਚ ਆਪਾਂ ਮੈਗੀ ਨੂੰ ਪਾ ਕੇ ਉਬਾਲ। ਹਾਂਜੀ, ਜਦੋਂ ਤੱਕ ਆਪਣੀ ਮੈਗੀ ਉਬਲ ਰਹੀ ਹੈ, ਆਪਾਂ ਸਬਜ਼ੀਆਂ ਨੂੰ ਪਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨ ਲਾਂਗੇ। ਹਾਂਜੀ, ਹੁਣ ਦੇਖੋ, ਆਪਾਂ ਇਹ ਵੈਜੀਟੇਬਲ ਨੂੰ ਥੋੜ੍ਹਾ ਰੋਸਟਡ ਕਰ ਰਹੇ ਹਾਂ ਨਾ, ਜ਼ਿਆਦਾ ਨਹੀਂ ਇਹਨਾਂ ਨੂੰ ਪਕਾਉਣਾ, ਥੋੜ੍ਹਾ ਜਿਹਾ ਪਕਾਉਣਾ। ਹਾਂਜੀ, ਹੁਣ ਆਪਾਂ ਮੈਗੀ ਨੂੰ ਉਬਾਲ ਕੇ ਕੱਢ ਲਿਆ। ਹੁਣ ਆਪਾਂ ਇਹਨੂੰ ਥੋੜ੍ਹਾ ਨਾ ਠੰਡੇ ਪਾਣੀ ਦੇ ਨਾਲ ਧੋ ਲਾਂਗੇ, ਤਾਂ ਕਿ ਮੈਗੀ ਨੂਡਲਸ ਦੀ ਤਰ੍ਹਾਂ ਖਿਲਰ ਖਿਲਰ ਕੇ ਆ ਜਾਵੇ ਨਾ, ਇਹ ਫਿਰ ਜੁੜਦੀ ਨਹੀਂ ਹੈਗੀ। ਠੰਡੇ ਪਾਣੀ ਨਾਲ ਚੰਗੀ ਤਰ੍ਹਾਂ ਇਹਨੂੰ ਧੋ ਲਓ। ਦੇਖੋ, ਆਪਣੀ ਮੈਗੀ ਕਿੰਨੀ ਵਧੀਆ ਬਣੀ ਹੈ। ਹਾਂਜੀ, ਹੁਣ ਆਪਣੀਆਂ ਸਬਜ਼ੀਆਂ ਥੋੜ੍ਹੀਆਂ ਨਾ ਭੁੰਨ ਚੁੱਕੀਆਂ ਨੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਲਾਲ ਮਿਰਚ ਤੇ ਥੋੜ੍ਹਾ ਨਮਕ ਪਾਵਾਂਗੇ। ਜਿੰਨੀਆਂ ਕੁ ਆਪਣੀ ਸਬਜ਼ੀਆਂ ਸੀ ਨਾ, ਉਹਦੇ ਹਿਸਾਬ ਨਾਲ ਥੋੜ੍ਹਾ ਕੁ ਫਿਰ ਆਪਾਂ ਇਹਨੂੰ ਫੇਰ ਭੁੰਨ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਮੈਗੀ ਐਡ ਕਰ ਦਾਂਗੇ, ਜਿਹੜੀ ਆਪਾਂ ਨੇ ਬੋਇਲ ਕੀਤੀ ਸੀ, ਤੇ ਨਾਲ ਹੀ ਆਪਾਂ ਮੈਗੀ ਮਸਾਲਾ ਵੀ ਐਡ ਕਰ ਦਾਂਗੇ। ਦੇਖਿਓ ਤੁਸੀਂ, ਕਿੰਨੀ ਵਧੀਆ, ਕਿੰਨੀ ਟੇਸਟੀ ਬਣੂਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਹਾਂਜੀ, ਹੁਣ ਆਪਣੀ ਮੈਗੀ ਬਣ ਕੇ ਤਿਆਰ ਹੈ। ਦੇਖੋ ਕਿੰਨੀ ਵਧੀਆ ਬਣੀ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਬਣਾਉਣਾ।